ਫਾਜ਼ਿਲਕਾ ਦੇ ਪਿੰਡ ਹੋਸ਼ਖਾਸ ਵਿੱਚ ਸ਼ੱਕ ਦੇ ਚਲਦਿਆਂ ਪਤੀ ਨੇ ਕੁਆੜੀ ਮਾਰ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਅਤੇ ਡੀਐਸਪੀ ਜਲਾਲਾਬਨ ਦੱਸਿਆ ਕਿ ਕਤਲ ਦੀ ਅਸਲੀ ਵਜ੍ਹਾ ਸ਼ੱਕ ਦੱਸੀ ਜਾ ਰਹੀ ਹੈ ਅਤੇ ਮ੍ਰਿਤਕ ਦਾ ਪੋਸਟਮਾਰਟਮ ਕਰਵਾਉਣ ਲਈ ਉਸ ਦੀ ਡੈੱਡ ਬੋਡੀ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੀ ਮੋਰਚੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਉਕਤ આરોપી ਮੁਕਤ ਤੋਂ ਫਰਾਰ ਹੋ ਗਿਆ ਹੈ ਜਿਸ ਨੂੰ ਗ੍ਰਿਫਤ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਪੰਜਾਬ ਵਾਰਤਾ ਲਈ ਦਲੀਪ ਦਾਦੀ ਰਿਪੋਰਟ ਫਾਜ਼ਿਲਕਾ ਤੋਂ ਉਹਨਾਂ ਕੋਲ ਤਾਂ ਸੀ ਕਦੇ ਰੋਸ ਤੇ ਨਹੀਂ ਗਈ ਸੀ ਬਹੁਤ ਮਾੜਿਆ ਹਰਤ ਕਰਦਾ ਸੀ ਫੇਰ ਵੀ ਉਹਨੇ ਕਰਮੱਲੀ ਰੱਖਾ ਹੈ ਕਦੇ ਬਾਹਾਂ ਤੋੜ ਦਿੰਦਾ ਸੀ ਕਦੇ ਕੁਝ ਹਾਂ ਬੜਾ ਕੁਝ ਕਰਦਾ ਸੀ ਲੱਗੇ ਲੱਗਦੇ ਸੀ ਮੇਰੇ ਪਿਵਾ ਸਾਡੀ ਆਈ ਉਹ ਕੀ ਚਾਹੁੰਦੇ ਹੋਣਾ ਕੀ ਚਾਹੀਦੀ ਅਸੀਂ ਚਾਹਣਾ ਵੇਨ ਨੂੰ ਸਜਾਉਣੀ ਚਾਹੀਦੀ ਫਾਂਸੀ ਸੱਜਾ ਫਾਂਸੀ ਦਿਓ ਵੇਨ ਕੀ ਨਾਮ ਹੈ ਤੁਹਾਡਾ ਸਿਮਰਾ ਤੁਸੀਂ ਕਿੱਥੋਂ ਦੇ ਰਹੇ ਨਾਲੇ ਅਸੀਂ ਜੋਕੜੀ ਪੁਣਾ ਨੇ ਕੀ ਨਾਮ ਹੈ ਤੁਹਾਡਾ ਗੁਰਮੇਲ ਸਿੰਘ ਗੁਰਮੇਲ ਜੀ ਕਿੱਥੋਂ ਦੇ ਰਹਿਣ ਆਦੇ ਹੋ ਪਿੰਡ ਫੋਜਤਾਂ ਦੇ ਯਾਰ ਟਾਨੀ ਗਲਾਸਿੰਗ ਕੀ ਗੱਲ ਕੀ ਹੋਈ ਹੈ ਗੱਲ ਜੀ ਫੈਮਿਲੀ ਪਰੇਲੂ ਮਾਮਲਾ ਸੀਗਾ ਜੀ ਤੇ ਪੀ ਕੇ ਰੋਜ ਪੀ ਕੇ ਪਿਆਰੇ ਨਾ ਹੁੰਦਾ ਸੀ ਦਿਨ ਰਾਤ ਪੀ ਕੇ ਕੁੱਟਮਾਰ ਕਰਦਾ ਹੁੰਦਾ ਸੀ ਮਾਂ ਸਾਡੀ ਨਾਲ ਬਹੁਤ ਬੁਰੇ ਹਾਲਾਤ ਕਰਾਉਂਦਾ ਸੀਗਾ ਤੇ ਤੇ ਫਿਰ ਵਿੱਚ ਸਾਡਾ ਦਾਦਾ ਵੀ ਪਹਿਲਾਂ ਵਿੱਚੋ ਟਿਕ ਗਿਆ ਸੀਗਾ ਜੋ ਸਾਡਾ ਫਿਰ ਦਾਦੇ ਨੇ ਸਾਡੇ ਨਾਲ ਚੱਕ ਦਿੱਤੀ ਦਾਦੇ ਸਾਡੇ ਨੇ ਬਹੁਤ ਬੁਰਾਾਲ ਕੀਤਾ ਕਿਰਪਾਣਾ ਚੱਕ ਕੇ ਮਾਂ ਸਾਡੇ ਨੂੰ ਵੜਨਾ ਚਾਹੁੰਦਾ ਸੀ ਦਾਦਾ ਵੀ ਸਾਡਾ ਉਹਨਦੇ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈ ਜੀ ਨੇ ਮੌਕੇ ਤੇ ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ ਪਰ ਦਾਦੇ ਨੂੰ ਰਾਤੀਂ ਨੇ ਫੋਨ ਲਾਇਆ ਪਿਓ ਮੇਰੇ ਨੇ ਤੇ ਦਾਦੇ ਨੇ ਵੀ ਇਹ ਗੱਲ ਕਹੀ ਤੁਹਾਨੂੰ ਵੱਢ ਦੇ ਮਾਂ ਸਾਡੀ ਦਾ ਉਹ ਨੇ ਨਹੀਂ ਕਿਹਾ ਪੁੱਤਰ ਨੂੰ ਸਮਝਾਇਆ ਨਹੀਂਗਾ ਵੀ ਤੁਹਾਨੂੰ ਬਿਨਾ ਕੁਝ ਕਹਿ ਜਾ ਕਿਵੇਂ ਵੀ ਉਹਨੇ ਵੀ ਇਹ ਗੱਲ ਕਹੀ ਪਿਓ ਪੁੱਤਰਾ ਵੀ ਵੱਢ ਦੇ ਆਲੀ ਬੁੜੀ ਨੂੰ ਵੀ ਇੱਕ ਮਾੜੀ ਚੰਗੀ ਦੇਖਣਾ ਤੋ ਕਿਦ ਰਹਿਗਾ ਤੇ ਮਾਂ ਸਾਡੀ ਨੂੰ ਸਾਡਾ ਸਾਰਾ ਪਿੰਡ ਸਾਡੀ ਸਾਰੇ ਢਾਣੇ ਗਵਾਹ ਕਿ ਮਾਂ ਸਾਡੀ ਦਾ ਕੋਈ ਸਬੂਤ ਦੇ ਦੇ ਵੀ ਸਾਡੀ ਮਾਂ ਗਲਤ ਹੈ ਤੁਸੀਂ ਦੇਣੇ ਦਾ ਇਹ ਹੁਣ ਹੋਇਆ ਕੀ ਸੀਗਾ ਹੋਇਆ ਇਹੀ ਸੀਗਾ ਵੀ ਉਹ ਆਪਣੀ ਰੀ ਪਟਦੀ ਵੀ ਤੜਕੇ ਤੜਕੇ ਸਾਰੇ ਪਹਿਲਾਂ ਹੀ ਘਰ ਚੋਂ ਨਾਣੇ ਚਲੇ ਗਏ ਉਹ ਆਪਣੀ ਰੀ ਪਟਣ ਗਈ ਸੀ ਤੜਕੇ ਆਪਣੀ ਰੀ ਪਟਦੀ ਵੀ ਸੋ ਉੱਥੇ ਮਗਰ ਗਿਆ ਦਲਾ ਕੁਆੜੀ ਲੈ ਕੇ ਉੱਥੇ ਕੁਆੜੀ ਨਾਲ ਜਾ ਕੇ ਉੱਥੇ ਉਹਨੂੰ ਵੜਤਾ ਇੱਕ ਸਿਰ 'ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਦੀ ਵਜ੍ਹਾ ਕੀ ਸੀਗੀ ਇੱਕਦਮ ਤੋਂ ਜਿਹੜਾ ਵਜ੍ਹਾ ਕੁਝ ਵੀ ਨਹੀਂ ਬਸ ਫੈਮਿਲੀ ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ ਕੱਲ ਦਿਨੇ ਸਾਰੀ ਕਣੀ ਪੀ ਕੇ ਸੁੱਤਾ ਰਿਹਾ ਸੀ ਤੇ ਦਾਰੂ ਤੋਂ ਰੋਕਦੇ ਸੀਗੇ ਦਾਰੂ ਛੱਡਦਾ ਨਹੀਂ ਸੀਗਾ ਤੇ ਬਾਹਰ ਅੰਦਰ ਬੁੜੀਆਂ ਵਾਲੀ ਫਿਆਨ ਗਲਤ ਫੈਮਿਲੀ ਬਾਰੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਹੁੰਦੇ ਸਾਰੇ ਟੋ ਸਾਰੇ ਪਿੰਡ ਨੂੰ ਸਾਡੇ ਜਿੱਤ ਮਰਜ਼ੀ ਬੋਲ ਸਕਦੇ ਆਂ ਦਾਰੂ ਪੀਂਦ ਰੋਕਣ ਤੇ ਵੀ ਬਾਤ ਸੀਗਾ ਹਾਂ ਰੋਕਣ ਤੇ ਵੀ ਬਾਤ ਸੀਗਾ ਇਹ ਕਲੇਸ਼ ਚੱਲਦਾ ਸੀ ਇਹ ਕਲੇਸ਼ ਚੱਲਦਾ ਸੀ ਦਾਰੂ ਪੀਂਦ ਰੋਕਦੇ ਸੀ ਅਸੀਂ ਉਹ ਬਰੁਕਤਾ ਨਹੀਂ ਸੀ ਤੇ ਦਾਰੂ ਪੀ ਕੇ ਕੁੱਟ ਮਾਰੀ ਰੋਜ਼ ਕਰਦਾ ਸੀਗਾ ਤੇ ਸਾਬ ਹੁੰਦੇ ਪਿਓ ਨੇ ਨਹੀਂ ਕਦੇ ਸਮਝਾਇਆ ਬੇ ਪੁੱਤਰਾ ਤੂੰ ਇਹ ਕੰਮ ਨਾ ਕਰੂੰਦਾ ਪਿਓ ਅੱਲਾ ਸਿਰ ਦਿੰਦਾ ਸੀ ਵੀ ਤੈਨੂੰ ਵੜ ਦੇ ਇਹਨੂੰ ਵੜ ਦੇ ਕੀ ਚਾਹੁੰਦੇ ਹੋ ਤੁਸੀਂ ਅਸੀਂ ਮੰਗੇ ਚੱਕ ਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਵਾਦ ਤੋਂ ਵਾਦ ਸਜ਼ਾ ਮਿਲਣੀ ਚਾਹੀਦੀ ਸਜ਼ਾ ਇਹਨਾਂ ਨੂੰ ਕਾਸੀ ਦੇ ਦਾਦੇ ਮੇਰੇ ਨੂੰ ਤਾਂ ਮੇਰੇ ਪਿਓ ਨੂੰ ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਤੋਂ ਸਾਡੇ ਕੋਲ ਹੋਰ ਕੋਈ ਸਾਡੀ ਮੰਗ ਨਹੀਂ ਵਾਂ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਜੇ ਅੱਜ ਉਹਨਾਂ ਨੇ ਛੱਡਨੇ ਆ ਤੇ ਕੱਲ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ। ਸਾਡੀ ਫੈਮਿਲੀ ਨੂੰ ਮਾਰ ਸਕਦਾ ਹੈ। ਅੱਗੇ ਨੋ ਅੱਗੇ ਬੜਾ ਕੁਝ ਨਹੀਂ ਸਾਡੇ ਘਰ 'ਚ ਕੀਤਾ। ਤੇ ਖਾਨੇ ਅਰਨੀ ਵਾਲੇ ਦਾ ਵਿਚਨਾ ਕਪਟਾ ਮੈਂ ਤਾਂ ਬਹੁਤ ਖਾਸ। ਜਿਹਦੀ ਪਾਤੋ ਦੇਵੀ ਰਹਿਣ ਵਾਲੀ ਸੀ ਉਹਦੇ ਹਸਬੰਦ ਸਰਦੇਸ਼ ਸਿੰਘ ਨੇ ਉਹਦਾ ਘੜੀ ਮਾਰ ਕੇ ਕਤਲ ਕਰਤਾ। ਅੱਜ ਸਵੇਰ ਦੀ ਗੱਲ ਹੈ ਇਹ ਤੇ ਸ਼ਰਾਪੀਤੀ ਉਸ ਦੀ। ਕਸਦ ਨਹੀਂ ਕੋ ਸਖਸ਼ੁਪ ਕਰਦਾ ਜਿਹੜੇ ਕਰੈਕਟਰ ਇਸ ਕਰਕੇ ਵੀ ਮਾਰਾ ਚੱਪਾ ਉਹ اسی ਕਾਰਵਾਈ ਕਰਨ ਲਈ ਆਏ ਆ ਇੱਥੇ ਹਸਪੀਟਲ ਤੇ ਇਸ ਤਰ੍ਹਾਂ ਦੀ ਸਟੇਟਮੈਂਟ ਮੇਰੇ ਲਈ ਉਸ ਸਾਹ ਪਾਉਣੀ ਕਤਲ ਦਾ ਪਰਚਾ ਦਰਜ ਕਰਵਾਇਆ ਗਿਆ ਪਰਿਵਾਰ ਚ ਉਹਦੇ ਦੋ ਮੁੰਡੇ ਨੇ ਇੱਕ ਲੜਕੀ ਹੈ ਤੇ ਉਹ ਲੜਕੀ ਤੇ ਇੱਕ ਮੁੰਡਾ ਸ਼ਾਦੀशुदा ਨੇ ਤਾਂ ਤਾਰੀਖ ਸਾਧ ਨੂੰ ਇਹ ਦੱਸਦੇ ਨੇ ਬਾਕੀ ਜਿਸ ਤਰ੍ਹਾਂ ਬਿਆਲ ਖਾਨ ਦੇ ਉਸੇ ਜਨਰਲ ਕਰ ਲਈ ਗਈ ਹੈ આરોપી ਫਰਾਰ ਹਸ ਜਗਾ ਹੈ ਫਰਾਰ ਹਾਂ ਫਿਲਹਾਲ ਫਰਾਰ ਹਾਂ ਹਾਂ 10 ਦਿਨਾਂ ਪੀ ਝਗੜਾ ਸੀ ਜਿਹੜਾ ਦਾ ਕਰਦਾ ਸ਼ਾਕੀ ਕਰ ਦਿੰਦਾ ਟੀਮਾਂ ਬਣਾਤੀਆਂ ਅਲੱਗ-ਅਲੱਗ ਸੀਆਈਏ ਦੀ ਟੀਮ ਸਾਡੀ ਤੇ ਥਾਣੇ ਦੀ ਟੀਮਾਂ ਬਣਾਤੀਆਂ ਇੱਕ ਚੌਕੀ ਚਾਰ ਦੀ ਟੀਮ ਬਣਾਈ ਤੇ ਅਸੋ ਚੁੱਕੀ ਆਪਣੀ ਟੀਮ ਹੈ ਇਹ ਸਾਰੀਆਂ ਟੀਮਾਂ ਲਾਈਆਂ ਹੋਈਆਂ ਜਲਦੀ ਰਿਸ਼ਤ ਕਰਦੇ ਹਾਂ